ਕਿਸਾਨ ਭਰਾਵਾਂ ਨੂੰ, ਡੈਰੀ ਫਾਰਮਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਆਏ ਆ ਮਲੋਟ ਮੰਡੀ ਕਿਸਾਨ ਮੇਲੇ ਦੇ ਉੱਤੇ। ਇੱਥੇ ਤਰ੍ਹਾਂ ਤਰ੍ਹਾਂ ਦੇ ਟਰੈਕਟਰ, ਨਵੇਂ ਨਵੇਂ ਸੰਦ, ਨਵੀਆਂ ਨਵੀਆਂ ਚੀਜ਼ਾਂ, ਨਵੀਆਂ ਟਕਨੀਕ ਦੀਆਂ, ਨਵੇਂ ਵਰਗ ਦੀਆਂ ਆਈਆਂ।
ਸੋ ਇੱਧਰ ਦੂਸਰੀ ਕੁੜੀ ਵੀ ਸਾਡੇ ਵਿਚਕਾਰ ਦੁਆਬੇ ਵਾਲੀ ਆਈ ਹੋਈ ਹੈਗੀ।
ਆਓ ਤੁਹਾਨੂੰ ਦਿਖਾਉਨੇ ਆ।
ਆ ਜਾਓ ਤੁਸੀਂ ਵੀ ਹੁਣ ਇੱਥੇ ਰੌਣਕਾਂ ਹੋਰ ਵੀ ਲਾਉਣੀਆਂ ਨਰੇਸ਼ ਰੁਪਾਣਾ ਸਰ ਦੀ। ਤੇ ਕਹਿੰਦੇ ਵੀ ਅੱਜ ਦੀਆਂ ਜਿਹੜੀਆਂ ਕੁੜੀਆਂ ਹੈਗੀਆਂ ਕਿ ਬਹੁਤ ਵਧੀਆ ਕੰਮ।
ਜਿਵੇਂ ਕਿ ਆਹ ਵੇਖੋ, ਆਪਾਂ ਤੁਹਾਨੂੰ ਦਿਖਾਉਨੇ ਆ ਜਿਵੇਂ ਤਰ੍ਹਾਂ ਤਰ੍ਹਾਂ ਦੀਆਂ ਨਵੀਆਂ ਮਸ਼ੀਨਾਂ ਆਈਆਂ। ਤੁਸੀਂ ਇਹੋ ਜਿਹੇ ਮੇਲਿਆਂ ਤੇ ਜਾ ਕੇ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਦੀਆਂ ਮਸ਼ੀਨਾਂ ਕਿਵੇਂ ਵਰਕ ਕਰਦੀਆਂ। ਕਿਸਾਨ ਭਰਾਵਾਂ ਵਾਸਤੇ ਨਵੇਂ ਮੇਲੇ ਲਾਏ ਜਾਂਦੇ ਆ।
ਸੁਣਾਉਣੇ ਆ।
ਇਹੋ ਜਿਹੇ ਮੇਲੇ ਜਿਵੇਂ ਹੁਣ ਅੱਜ ਸੱਤ ਤੇ ਅੱਠ ਨੂੰ ਇੱਥੇ ਲੱਗੂਗਾ, ਫਿਰ ਅਖਬਾਰਾਂ ਦੇ ਵਿੱਚ ਆਉਂਦਾ, ਹੋਰ ਜਗ੍ਹਾ ਤੇ ਲੱਗਦਾ। ਉੱਥੇ ਤਰ੍ਹਾਂ ਤਰ੍ਹਾਂ ਦੀਆਂ ਕਿਸਾਨਾਂ ਵਾਸਤੇ ਦਵਾਈਆਂ, ਰੇਹਾਂ ਸਪਰੇਆਂ ਬਹੁਤ ਆਉਂਦੀਆਂ।
ਸੱਚੀ ਰੰਧਾਵਾ ਇੱਥੋਂ
ਆਓ ਹੁਣ ਆਹ ਸੁਪਰ ਸੀਡਰ ਆਪਣਾ ਆਇਆ ਹੈਗਾ ਹੈਵੀ ਡਿਊਟੀ, ਇਹ ਵਿਖਾਉਂਦੇ ਆ ਤੁਹਾਨੂੰ।
ਬਹੁਤ ਕੁਝ ਸੁਣਨਾ ਸਿੱਖਣਾ ਜ਼ਰੂਰੀ ਵੀ ਹੈ, ਕਿਉਂਕਿ ਜਿਹੜੀ ਚੀਜ਼ ਮੈਂ ਕਿਸਾਨ ਤੋਂ ਸਿੱਖਦੀ ਹਾਂ, ਮੈਂ ਆਪਣੇ ਸਿੱਖੀ ਹੈ ਪੇਸ਼ੈਂਸ, ਸਹਿਣਸ਼ੀਲਤਾ।
ਇਹ ਰੇਹ ਵਾਲਾ ਜੀ, ਇਹ ਰੇਹ ਪਾਉਣ ਵਾਲਾ।
ਜਿਹੜੇ ਪਿੱਛੇ ਵੀ ਕਿਸਾਨ ਬੈਠੇ ਆ ਨਾ ਜੀ, ਜੀ ਮੈਂ ਤੁਹਾਨੂੰ ਵੀ ਵਿੱਚ ਇਨਕਲੂਡ ਕਰ ਰਹੀ ਹਾਂ ਕਿ ਸਹਿਣਸ਼ੀਲਤਾ,
ਹਾਂ ਬਸ ਫਿਰ ਆਹ ਰੋਟਾਵੀਟਰ ਆ ਗਿਆ। ਬਸ ਆਹ ਤਾਂ ਰੋਟਾਵੀਟਰ ਆ ਉਹੀ ਪੁਰਾਣਾ।
ਪਹਿਲਾਂ ਆਪਣਾ ਪੈਸਾ ਖੇਤਾਂ 'ਚ ਖਿਲਾਰਨਾ, ਫਿਰ ਉੱਤੇ ਹੋਰ ਪੈਸਾ ਲਾਉਣਾ, ਫਿਰ ਉਸ ਪੈਸੇ ਨੂੰ ਕਮਾਉਣ ਦੇ ਲਈ ਮੌਸਮ ਦੇ ਪਤਾ ਨਹੀਂ ਕਿੰਨੇ ਰੂਪ ਰੰਗਾਂ ਨੂੰ ਸਹਿਣਾ, ਤਾਂ ਜਾ ਕੇ ਉਹ ਪੈਸਾ ਵਾਪਸ ਘਰਾਂ ਦੇ ਵਿੱਚ।
ਆਹ ਅੱਜ ਰੇਹ ਸਪਰੇਅ ਦੀ ਦੁਕਾਨ ਲਾਈ ਆ ਗਈ। ਆਓ ਤੁਹਾਨੂੰ ਅੱਗੇ ਵਿਖਾਉਨੇ ਆ। ਆਹ ਝੋਨੇ ਦੀਆਂ ਕਿਸਮਾਂ ਅਲੱਗ-ਅਲੱਗ। ਆਹ ਪੰਪ ਆ ਗਏ ਸਪਰੇਅ ਵਾਲੇ, ਇਹ ਸਪੇਅਰ ਪਾਰਟ ਆ ਗਏ ਆਪਣੇ। ਜਿਵੇਂ ਕਿ ਸਪਰੇਅ ਵਾਲੇ ਦੇ ਉੱਤੇ ਆਪਾਂ ਆਹ ਟਾਇਰ ਵੀ ਚੜਾ ਕੇ ਹੁਣ ਸਹੂਲਤ ਕਰਤੀ ਵੀ ਇਹ ਚੜਾ ਕੇ ਆਪਾਂ ਆਪਣੇ ਨਾਰਮਲ ਟਰੈਕਟਰ ਤੇ ਵੀ ਚੜਾ ਕੇ ਸਪਰੇਅ ਕਰ ਸਕਦੇ ਆਂਗੇ।
ਜਿਹੜੇ ਜਾਣੇ ਜਾਂਦੇ ਆ, ਪਰ ਨਵੀਆਂ ਔਕੜਾਂ, ਨਵੀਆਂ ਮੁਸੀਬਤਾਂ ਝੱਲ ਕੇ ਜਿਹੜਾ ਟਾਰਗੇਟ ਆ ਉਹਨੂੰ ਪੂਰੇ ਲਾਇਆ ਜਾਂਦਾ, ਉਹ ਉਹੀ ਕਰਦੇ ਆ ਜੋ ਉਹਨਾਂ ਦੇ ਦਿਲਾਂ ਤੋਂ ਹੁੰਦੀ ਹੈ। ਔਰ ਮੈਨੂੰ ਇਸ ਚੀਜ਼ ਦਾ ਅਹਿਸਾਸ ਉਦੋਂ ਹੋਇਆ ਕਿਉਂਕਿ ਪਹਿਲਾਂ ਤਾਂ ਮੈਂ ਇੱਕ ਡਾਕਟਰ ਦੇ ਤੌਰ ਤੇ ਵੀ ਕੰਮ ਕਰਦੀ ਰਹੀ ਹਾਂ, ਔਰ ਜਦੋਂ ਮੈਂ ਐਮਐਲਏ ਦੇ ਤੌਰ ਤੇ ਮਲੋਟ ਦੇ ਵਿੱਚ ਆ ਕੇ ਕਿਸਾਨਾਂ ਦੀਆਂ ਮੁਸ਼ਕਲਾਂ।
ਜਰਾਸੀਮਿਆਂ ਦੇ ਵਿੱਚ ਜਾਣਾ ਔਰ ਮੌਸਮਾਂ ਦਾ ਜਿਹੜਾ ਕਹਿਰ ਹੈ, ਉਹ ਕਿੰਨਾ ਕੁਦਰਤੀ ਆਫਤਾਂ, ਸਾਰਾ ਕੁਛ। ਪਹਿਲੇ ਸਤਿਯੁਗ ਦਾ ਉਹਨਾਂ ਦੇ ਵਿੱਚ ਸਾਰਾ ਕੁਛ ਪਾਣੀ ਪਾਣੀ ਉੱਥੇ ਹੁੰਦਾ ਸੀ ਔਰ ਇੱਕ ਰੋਂਦੇ ਨਹੀਂ ਸੀ ਲੋਕੀ, ਜਿਗਰਾ ਬਹੁਤ ਵੱਡਾ ਹੁੰਦਾ ਸੀ ਪੰਜਾਬੀਆਂ ਦਾ।
ਇਹ ਸਪਰੇਅ ਕਰਨ ਵਾਲਾ ਡਰੋਨ ਵਿਖਾ ਦੇ ਹਨਾ? ਹਾਂ, ਵਿਖਾ ਦਿੰਦੇ
ਪਰ ਪੰਜਾਬੀਆਂ ਦੇ ਵਿੱਚ ਖਾਸ ਕਰਕੇ ਮੈਂ ਕਹਾਂਗੀ ਕਿ ਕੁਦਰਤ ਵੱਲੋਂ ਜਾਂ ਸਾਡੇ ਗੁਰੂਆਂ ਦੀਆਂ
ਆਹ। ਇਹ ਅੱਜ ਵਿਖਾ ਰਹੇ ਆ ਤੁਹਾਨੂੰ ਡਰੋਨ ਸਪਰੇਅ ਵਾਲਾ।
ਦੱਸਦੇ ਸੀ ਅਸੀਂ ਵੀ ਖੜੇ ਹੋ ਜਾਂਦੇ ਹਾਂ, ਵੇਖੇ ਜਾਂਦੇ ਰਹਿੰਦੇ ਹਾਂ ਅਸੀਂ ਪੰਜਾਬੀ।
ਇਹ ਕਣਕ ਦੇ ਬੀਜ ਨੇ ਅਲੱਗ-ਅਲੱਗ ਤਰ੍ਹਾਂ ਦੇ, ਜਿਹੜੇ ਵੀ ਤੁਸੀਂ ਵੇਖਣੇ ਹੋ। ਇਹ ਜਮਾਰ ਦਾ ਵੀ ਆ, ਇਹ ਬਾਜਰਾ ਆ ਗਿਆ, ਇਹ ਆ ਗਈ ਕਣਕ ਸਾਫ਼ ਕਰਨ ਵਾਲੀ ਦੇਸੀ ਜੁਗਾੜ, ਦੇਸੀ ਜੁਗਾੜੂ ਆ ਗਿਆ ਇਹ ਛੋਟਾ, ਛੋਟੇ ਕਿਸਾਨ ਵਾਸਤੇ।
ਨਰਮਾ ਹੋ ਗਿਆ, ਉਹਦੇ ਨਾਲ ਗੋਭੀ ਹੋ ਗਿਆ, ਸ਼ਿਮਲਾ ਮਿਰਚ ਹੋ ਗਿਆ, ਵਿਚਾਲੇ ਵਿਚਾਲੇ ਗੋਡੀ ਕਰਦਾ ਹੈ।
ਅੱਛਾ, ਉਹ ਉੜਾ ਐ ਨਿਕਲ ਜੂ, ਵਿਚਾਲੇ ਗੋਡੀ ਲੰਘ ਜਾਂਦੇ, ਲੰਘ ਗਿਆ।
ਮਤਲਬ ਕਿ ਜਿਵੇਂ ਗੰਨਾ ਲੰਘ ਗਿਆ ਇਹਦੇ ਵਿਚਾਲੋਂ, ਦੋ ਗੰਨੇ ਦੇ ਵਿਚਾਲੇ ਜਿੰਨਾ ਗੈਪ ਹੋਊਗਾ ਉਸ ਨੂੰ ਗੋਡੀ ਕਰਨ ਦੇ ਕੰਮ ਆਉਂਦਾ।
ਅੱਛਾ, ਗੋਡੀ ਕਰਨ ਦੇ ਉਹਦੇ ਕੰਮ ਆ ਜਾਂਦਾ ਇਹ।
ਹਾਂਜੀ ਹਾਂ, ਜਿਵੇਂ ਕੋਈ ਘਾਹ ਫੂਸ ਹੁੰਦਾ, ਕੋਈ ਹੋਰ ਚੀਜ਼ ਹੁੰਦੀ ਹੈ, ਉਹਨੂੰ ਖਤਮ ਕਰ ਦਿੰਦਾ ਹੈ।
ਠੀਕ ਆ, ਉਹ ਖਤਮ ਕਰ ਦਿੰਦਾ। ਇਹ ਨਾਰਮਲ ਟਰੈਕਟਰ ਤੇ ਪੈ ਜਾਂਦਾ ਕਿ
ਹਾਂਜੀ ਹਾਂ, ਪੈਂਤੀ ਐਚ ਪੀ ਤੱਕ ਵਧੀਆ ਕੰਮ ਕਰਦਾ।
ਵਧੀਆ ਕੰਮ ਕਰਦਾ? ਠੀਕ ਆ। ਆਹ ਹੈਵੀ ਚ ਆ ਗਿਆ ਜੀ
ਇਹ ਅੱਠ ਫੁੱਟ ਰੋਟਾਵੇਟਰ ਆ ਗਿਆ ਜੀ, ਸੱਠ ਬਲੇਡ 'ਚ।
ਇਹ ਅੱਠ। ਅੱਛਾ, ਇਹ ਅੱਠ ਫੁੱਟ ਆ। ਜਿਹੜਾ ਇਸ ਜਗ੍ਹਾ ਦੇ ਉੱਤੇ ਮੇਲਾ ਹੈਗਾ, ਜਾਂ ਤਾਂ ਰੇਹ ਸਪਰੇਅ ਦੇ ਉੱਤੇ ਆ ਗਏ, ਜਿਵੇਂ ਆਈਆਂ ਗਈਆਂ, ਜਾਂ ਮਸ਼ੀਨਰੀ ਦਾ ਯੁੱਗ ਜ਼ਿਆਦਾ ਦਿਖਾਇਆ ਗਿਆ, ਤਾਂ ਤੁਹਾਨੂੰ ਮਤਲਬ ਕਬਾਈਨਾਂ ਮਿਲ ਜਾਣਗੀਆਂ, ਰੋਟਾਵੀਟਰ, ਸੀਡ ਉਹ ਨਵੇਂ ਤਰ੍ਹਾਂ ਦੇ ਅੱਠ ਫੁੱਟੇ ਬਾਰਾਂ ਫੁੱਟੇ ਮਿਲ ਜਾਣਗੇ। ਜਿਵੇਂ ਕਿ ਹਰ ਇੱਕ ਕੰਪਨੀ ਦਾ ਟਾਇਰ ਵੇਖਣਾ, ਟਾਇਰ ਮਿਲ ਜੂਗਾ ਤੁਹਾਨੂੰ, ਵੱਡੇ ਤੋਂ ਵੱਡਾ ਟਰੈਕਟਰ ਸਾਰਾ ਕੁਛ ਮਿਲ ਜੂਗਾ। ਜਿਵੇਂ ਆਹ ਟਾਇਰ ਵਗੈਰਾ ਆਏ ਆਗੇ, ਇਹ ਇਹ ਇਸ ਤਰ੍ਹਾਂ ਦਾ ਜਿਵੇਂ ਵੀ ਰਿਲੇਟਡ, ਜਾਂ ਕੋਈ ਸਪੇਅਰ ਪਾਰਟ ਲੈਣਾ ਜਾਂ ਕੋਈ ਰੋਟਾਵੀਟਰ ਦਾ ਬਲੇਡ ਲੈਣਾ, ਇਸ ਮੇਲੇ ਦੇ ਵਿੱਚ ਸਾਰਾ ਕੁਛ ਤੁਹਾਨੂੰ ਮਿਲ ਜੂਗਾ। ਜਿਵੇਂ ਕਿ ਆਹ ਵਿਖਾਈਏ ਰੋਟਾਵੀਟਰ ਵਗੈਰਾ ਸਾਰਾ ਕੁਛ, ਉਹਨਾਂ ਦਾ ਸਪੇਅਰ ਪਾਰਟ ਵੀ ਨਾਲ ਆ, ਕੰਪਨੀ ਦਾ ਨਾਲ ਆ, ਸਾਰਾ ਕੁਛ ਵੇਖ ਸਕਦੇ ਹੋਗੇ ਤੁਸੀਂ।
ਰੀਪਰ ਵਗੈਰਾ, ਵੱਡੇ ਰੀਪਰ, ਹੈਵੀ ਡਿਊਟੀ ਰੀਪਰ ਵੀ ਆਪਣੇ ਕੋਲੇ ਇਸ ਟਾਈਮ ਇਸ ਮੇਲੇ ਦੇ ਵਿੱਚ ਮੌਜੂਦ ਆ। ਤੁਸੀਂ ਆ ਕੇ ਦੇਖ ਸਕਦੇ ਹੋਗੇ, ਬਿਲਕੁਲ ਸਾਰਾ ਕੁਛ ਹੈ। ਇਧਰਲੇ ਪਾਸੇ ਆ ਜਾਈਏ ਤਾਂ ਕਬਾਈਨਾਂ ਆ ਗਈਆਂ, ਜਿਵੇਂ ਨਵੇਂ ਟੈਕਨੀਕ ਦੀਆਂ ਕਬਾਈਨਾਂ ਹੈਗੀਆਂ। ਆਹ ਤੁਸੀਂ ਵੇਖ ਸਕਦੇ ਹੋ। ਹੁਣ ਆਓ ਤੁਹਾਨੂੰ ਕਬਾਈਨਾਂ, ਆਹ ਹੁਣ ਆਪਣੇ ਕੋਲੇ ਕਬਾਈਨਾਂ ਆ ਗਈਆਂ ਸਾਰੀਆਂ ਰੇਹ ਸਪਰੇਅ ਕਰਨ ਵਾਸਤੇ। ਇੱਕ ਆਹ ਵੇਖ ਵਿਖਾਇਆ ਜਾਵੇ ਤਾਂ ਤੁਹਾਨੂੰ ਇੱਕ ਨਵਾਂ ਟਰੈਕਟਰ ਵਿਖਾਉਨੇ ਆ, ਜਿਵੇਂ ਸਪਰੇਅ ਦਾ। ਇਹ ਜਿਵੇਂ ਆਗਾ ਰੇਹ ਰੇਹ ਪਾਤੀ ਤਾਂ ਰੇਹ ਆਪਣਾ ਖਿਲਾਰੂਗਾ। ਆਹ ਟਾਇਰ ਇਹਦੇ ਦੂਜੇ ਟਾਇਰ ਆ ਗਏ, ਨਾ ਖੁੱਬੇ ਨਾ ਕਰੇ, ਜਿੱਥੋਂ ਦੀ ਮਰਜ਼ੀ ਟਰੈਕਟਰ ਨੂੰ ਲੈ ਜਾਓ ਇਹਨੂੰ ਤੁਸੀਂ।
ਮਾਮੂਲੀ ਭਈਏ ਨੇ ਸੱਪ ਕੱਢ ਲਿਆ। ਮੈਨੂੰ ਕਹਿੰਦਾ ਇਸਮੇਂ ਸਾਂਪ ਹੈ।
ਇਹ ਲੈ ਕੇ ਇੱਥੋਂ ਲੈ ਕੇ ਇਹ ਟਰੈਕਟਰ ਵੀ ਬਣ ਜਾਂਦਾ, ਜੇਸੀਬੀ ਦਾ ਵੀ ਕੰਮ ਕਰਦਾ। ਜਿਵੇਂ ਕਿ ਤੁਸੀਂ ਰੇਹ ਭਰਨੀ ਆ ਆਪਦੇ, ਜਾਂ ਕੋਈ ਮਿੱਟੀ ਭਰਨੀ ਆ, ਜਾਂ ਖੇਤ ਦੇ ਕੋਈ ਧੌੜਾ ਚੱਕਣਾ, ਤਾਂ ਬਿਲਕੁਲ ਇਹ ਸਫੀਸ਼ੀਐਂਟ ਆ ਆਪਣੇ ਵਾਸਤੇ, ਜ਼ਿਮੀਂਦਾਰ ਵਾਸਤੇ ਬਿਲਕੁਲ ਓਕੇ। ਸੈਪਰੇਟ ਵੀ ਹੋ ਜਾਂਦਾ, ਐ ਤੋਂ ਹੁੱਕਾਂ ਕੱਢੋ, ਬਸ ਇਹ ਸੈਪਰੇਟ ਹੋ ਜਾਊਗਾ। ਸੀਟ ਖੋਲੋ, ਛੱਡੋ, ਟਰਾਲੀ ਮਗਰ ਪਾਓ, ਟਰੈਕਟਰ ਫੇਰ ਤੋਰੋ। ਇਹ ਆ ਗਿਆ ਆਪਣੇ ਕੋਲੇ ਫਿਕਸ, ਇਹ ਫਿਕਸ ਰਹੂਗਾ। ਇਹ ਟਰੈਕਟਰ ਤੁਹਾਨੂੰ ਸਿਰਫ ਇਹਦੇ ਤੇ ਲੋਟਰ ਦੇ ਹੀ ਕੰਮ ਦੇਊਗਾ, ਹੋਰ ਆਪਾਂ ਨੂੰ ਕੰਮ ਨਹੀਂ ਦੇਊਗਾ। ਇਹ ਉਹ ਦੋਨੇ ਕੰਮ ਦੇਊਗਾ, ਇਹ ਇੱਕ ਕੰਮ ਦੇਊਗਾ ਆਪਾਂ ਨੂੰ। ਇਹ ਵਗੈਰਾ ਡਰੋਨ ਵਗੈਰਾ ਆ ਗਿਆ, ਜਿਵੇਂ ਕਿ ਆਪਾਂ ਸਪਰੇਅ ਕਰਨ ਵਾਸਤੇ ਨਵੀਂ ਟੈਕਨੀਕ ਦੇ ਨਾਲ ਡਰੋਨ ਵਗੈਰਾ। ਇਹ ਮੇਲੇ ਦੇ ਉੱਤੇ ਨਵੀਂ ਨਵੀਂ ਟੈਕਨੀਕ ਦੇ ਨਵੇਂ ਨਵੇਂ ਸਾਰਾ ਕੁਛ ਆਏ ਆ।
ਸਾਢੇ ਨੌ ਲੱਖ ਰੁਪਏ ਪ੍ਰਾਈਸ
ਇਹਦਾ। ਤੇ ਕਿੰਨਾ ਟਾਈਮ ਚੱਲਦਾ ਇਹ ਇੱਕ ਵਾਰੀ?
ਇਹ ਦਸ ਲੀਟਰ ਦੇ ਵਿੱਚ ਤੁਸੀਂ ਇੱਕ ਕਿੱਲਾ ਕਰਕੇ ਦਿੰਦਾ ਆਪਾਂ ਨੂੰ ਛੇ ਮਿੰਟਾਂ 'ਚ। ਇੱਕ ਵਾਰੀ ਬੈਟਰੀ ਚਾਰਜ ਕਰ ਲਈ, ਸਾਨੂੰ ਤਿੰਨ ਕਿੱਲੇ ਕਰਕੇ ਦਊ।
ਕਿੰਨੇ ਟਾਈਮ ਚ ਹੋ ਜਾਂਦੀ ਬੈਟਰੀ ਚਾਰਜ?
ਬੈਟਰੀ ਚਾਰਜ ਅੱਧੇ ਘੰਟੇ 'ਚ ਹੋ ਜਾਂਦਾ।
ਅੱਧੇ ਘੰਟੇ ਚ।
ਇਹ ਉਹਦੇ ਵਾਲੀ ਆ, ਚਾਰ ਵਾਲੀ, ਮੱਕੀ ਦਾ ਚਾਰ ਪਾਉਣ ਨੂੰ ਟਰੈਕਟਰ ਦੇ ਮੂਹਰੇ ਜੁੜ ਜਾਂਦੀ ਆ ਇਹ, ਤੇ ਉਹ ਉਹਦੇ ਟਰਾਲੀ ਦੇ ਵਿੱਚ ਜਾ ਵੜੂਗੀ ਉਧਰ ਘੁੰਮ ਕੇ।
ਠੀਕ ਹੈ। ਮੱਕੀ ਕੱਟਣ ਵਾਲੀ?
ਹਾਂ, ਮੱਕੀ ਨਹੀਂ, ਮੱਕੀ ਦਾ ਚਾਰ ਬਣਾਉਣ ਵਾਸਤੇ, ਜਿਵੇਂ ਕਿ ਡਾਇਰੀ ਫਾਰਮਾਂ ਵਾਸਤੇ ਇੱਕ ਆਪਾਂ ਚਾਰ ਪਾਉਣੇ ਆ, ਉਹ ਚਾਰ ਵਾਸਤੇ ਇਹ ਚੀਜ਼ ਆ ਗਈ ਆ ਗਈ ਤੇ ਟਰੈਕਟਰ ਦੇ ਇਹ ਅਗਲੇ ਪਾਸੇ ਲੱਗ ਜੂਗਾ ਇਹ ਸਿਸਟਮ ਆਪਣਾ ਸਾਰਾ, ਤੇ ਬਿਲਕੁਲ ਸਹੀ ਜੁਗਾੜ ਆ ਇਹ।
ਹਾਂਜੀ ਵੀਰ ਜੀ, ਪਹਿਲਾਂ ਤਾਂ ਐਂ ਦੱਸੋ ਵੀ ਇਹ ਨਸਲ ਕਿਹੜੀ ਆ?
ਇਹ ਜੀ ਮੋਹਰਾ ਨਸਲ ਆ ਜੀ।
ਅੱਛਾ, ਮੋਹਰਾ ਨਸਲ ਆ। ਤੇ ਇਹਦੀ ਉਮਰ ਕਿੰਨੀ ਹੋ ਗਈ?
ਉਮਰ ਤਿੰਨ ਸਾਲ ਹੋ ਗਈ ਜੀ, ਅਠੱਤੀ ਮਹੀਨਿਆਂ ਦੀ ਉਮਰ ਹੋ ਗਈ ਜੀ।
ਅੱਛਾ, ਇਹਦੀ ਅਠੱਤੀ ਮਹੀਨਿਆਂ ਦੀ ਉਮਰ ਆ। ਤੇ ਕੱਦ ਇਹਦਾ ਘੱਟੋ ਘੱਟ ਵੀ ਕੱਦ ਵੇਖ ਲਓ ਵੀ ਸਾਢੇ ਪੰਜ ਫੁੱਟ ਇਸ ਟਾਈਮ ਹਾਈਟ ਆ ਗਈ,
ਛਿਆਹਠ ਸਤਾਹਠ ਇੰਚ ਕੱਦ ਹੈਗਾ ਜੀ।
ਸਤਾਹਠ ਸਤਾਹਠ ਇੰਚ ਕੱਦ ਆ ਇਸ ਟਾਈਮ। ਅੱਛਾ, ਤੇ ਫਿਰ ਇਹਦਾ ਜਿਵੇਂ ਆਪਾਂ ਬੀਜ ਵਗੈਰਾ ਜੀ ਤੁਹਾਡੇ ਕੋਲੇ ਆਪ ਤਿਆਰ ਕਰਦੇ ਹੋ ਜੀ?
ਵੀਰ ਆਪ ਤਿਆਰ ਕਰਿਆ ਜੀ। ਹਾਂਜੀ, ਸੀਮਨ ਆਪਦੇ ਕੋਲੇ ਹੈ ਜੀ।
ਆਪ ਤਿਆਰ ਕਰਦੇ ਹੋ, ਆਪਦੇ ਕੋਲੇ ਆ ਸੀਮਨ ਤੁਹਾਡੇ ਕੋਲੇ।
ਹਾਂ, ਲੈ ਕੇ ਆਏ ਸਿਲੰਡਰ ਨਾਲ ਜੀ।
ਤੇ ਆਪਾਂ ਆਏ ਕਿਹੜੇ ਏਰੀਏ ਤੋਂ ਆ ਜੀ?
ਸਾਡਾ ਜੀ ਪਿੰਡ ਵਾਂਦਰਡੋੜਾ, ਜ਼ਿਲ੍ਹਾ ਮੋਗਾ ਜੀ,
ਬਾਂਦਰ ਡੋੜ, ਜ਼ਿਲ੍ਹਾ ਮੋਗਾ। ਬਾਂਦਰ ਡੋੜ ਇਹ ਜਿਹੜਾ ਆਪਣਾ ਰਹਿ ਗਿਆ ਬਾਜੇਖਾਨੇ ਕੋਲੇ।
ਬਾਜੇਖਾਨੇ ਕੋਲੇ ਜੀ। ਹਾਂ, ਬਰਗਾੜੀ ਬਾਜੇਖਾਨੇ ਦੇ ਨੇੜੇ ਪਿੰਡ ਆ ਜੀ।
ਅੱਛਾ, ਬਰਗਾੜੀ। ਤੇ ਆਪਾਂ ਸੀਮਨ ਦਾ ਕੀ ਪ੍ਰਾਈਜ਼ ਰੱਖਿਆ ਜੀ?
ਸੀਮਨ ਦਾ ਇੱਕੀ ਸੌ, ਹਾਂ, ਸੀਮਨ ਦਾ ਜੀ ਹਿਸਾਬ ਨਾਲ ਡੇਢ ਸੌ ਦੋ ਸੌ ਰੁਪਏ ਦੇ ਵਿੱਚ ਦੇਈ ਜਾਂਦੇ ਆ ਜੀ।
ਡੇਢ ਸੌ ਦੋ ਡੇਢ ਸੌ ਦੋ ਸੌ ਕਿਸੇ ਕਿਸਾਨ ਭਰਾ ਨੇ ਲੈਣਾ ਹੋਵੇ ਤੇ ਇਹਨਾਂ ਕੋਲੇ ਆ, ਬਾਂਦਰ ਡੋੜ ਬਾਈ ਦਾ ਪਿੰਡ ਆ।
ਕੋਈ ਬਾਹਲਾ ਜਾਇਜ਼ ਜਾਇਜ਼ ਆ ਜੀ।
ਨੰਬਰ ਸਕਰੀਨ ਤੇ, ਨੰਬਰ ਬੋਲ ਦਿਓ ਜੀ।
ਨੜਿਨਵੇਂ ਇੱਕ ਚੁਤਾਲੀ ਚੌਵੀ ਤਿੰਨ ਸੌ ਚੁਰੰਜਾ ਜੀ। ਨੜਿਨਵੇਂ ਇੱਕ ਚੁਤਾਲੀ ਚੌਵੀ ਤਿੰਨ ਸੌ ਚੁਰੰਜਾ।
ਤੇ ਨਾਂ ਬੋਲ ਦਿਓ ਜੀ।
ਮੇਰਾ ਨਾਮ ਪੱਪੂ ਸਿੰਘ ਆ ਜੀ।
ਪੱਪੂ ਸਿੰਘ ਨਾਮ ਬਾਈ ਦਾ, ਪੱਪੂ ਸਿੰਘ ਆ ਜੀ। ਤੇ ਕਿਸੇ ਨੇ ਸੀਮਨ ਲੈਣਾ ਹੋਵੇ ਕਿਸਾਨ ਭਰਾਵਾਂ ਨੂੰ ਮੇਲੇ ਦੇ ਕਰਕੇ ਫਿਕਸ ਰੇਟ ਤੇ ਕੋਈ ਨਹੀਂਗਾ, ਰੇਟ ਤੇ ਰਿਆਇਤ ਕਰਕੇ ਦਿੱਤਾ ਜਾਊਗਾ। ਕੋਈ ਬਾਈ ਨੇ ਸੰਪਰਕ ਕਰਨਾ ਹੋਵੇ ਤਾਂ ਨੰਬਰ ਸਕਰੀਨ ਤੇ ਚੱਲ ਰਿਹਾ, ਆਪਾਂ ਨੰਬਰ ਦੇ ਦਿਆਂਗੇ। ਇਹ ਆਪਣੇ ਬਜ਼ੁਰਗਾਂ ਦਾ ਕੀ ਨਾਂ ਸੀ? ਮੇਰੀ ਸ਼ਾਇਦ ਹੋਈ ਸੀ ਗੱਲ, ਉਹ ਮੇਰੀ ਵੀਡੀਓ। ਜਿਵੇਂ ਆਪਾਂ ਵੇਖੀਏ ਰੇਹ ਸਪਰੇਅ ਵਾਲੀਆਂ ਦੁਕਾਨਾਂ ਜ਼ਿਆਦੇ ਸੀਗੀਆਂ, ਜਿਵੇਂ ਇੱਕ ਲਾਈਨ ਵੇਖੀਏ ਤਾਂ ਸਪਰੇਵਾਂ ਦੇ ਉੱਤੇ ਜ਼ਿਆਦੇ ਸੀਗੀ, ਦੂਜੀ ਉਹਦੇ ਉੱਤੇ ਆ ਗਈ ਆਪਣੀ ਰੋਟਾਵੀਟਰ ਵਾਲੀਆਂ ਆ ਗਈਆਂ, ਤਰ੍ਹਾਂ ਤਰ੍ਹਾਂ ਦੀਆਂ ਤਰ੍ਹਾਂ ਤਰ੍ਹਾਂ ਦੀਆਂ ਮਸ਼ੀਨਰੀਆਂ ਵਾਲੀਆਂ ਆ ਗਈਆਂ। ਫਿਰ ਇਹਦੇ ਉੱਤੇ ਸਪੇਅਰ ਪਾਰਟ ਵਾਲੀਆਂ ਆ ਗਈਆਂ, ਜਿਵੇਂ ਡਰੋਨ ਵਗੈਰਾ ਆ ਗਏ, ਜਾਂ ਰੇਹ ਹੁਣ ਆਪਾਂ ਨੂੰ ਜਿਵੇਂ ਪਾ ਕੇ ਮਗਰ ਟਰੈਕਟਰ 'ਤੇ ਆਪਾਂ ਛਿੜਕਦੇ ਹਾਂ, ਉਹੋ ਜਿਹੀ ਮਸ਼ੀਨਰੀ। ਅੱਜ ਮੇਲਾ ਜੇ ਜ਼ਿਆਦੇ ਮਸ਼ੀਨੀ ਯੁੱਗ ਦੇ ਸੀਗਾ, ਜ਼ਿਮੀਂਦਾਰ ਦੇ ਰਿਕਾਰਡਿੰਗ, ਖੇਤੀ ਵਾਲੇ ਦੇ। ਅੱਜ ਆਪਣੇ ਕੋਲੇ ਪਸ਼ੂਆਂ ਦੇ ਰਿਕਾਰਡਿੰਗ ਕੋਈ ਨਹੀਂ ਸੀ। ਜਿਵੇਂ ਇੱਕ ਦੋ ਆਪਣੇ ਸਾਹਣ ਜਿਵੇਂ ਕਹਿ ਦਈਏ ਝੋਟੇ ਆਏ ਸੀਗੇ, ਉਹਦੀ ਆਪਾਂ ਵੀਡੀਓ ਇੱਕ ਕਵਰ ਕੀਤੀ ਹੈਗੀ, ਡੋੜ ਬਾਂਦਰ ਤੋਂ ਆਇਆ ਸੀ। ਉਹਦੀ ਆਪਾਂ ਪੂਰੀ ਵੀਡੀਓ ਉਹਦੇ ਘਰ ਜਾ ਕੇ ਕਵਰ ਕਰਕੇ ਲਿਆਵਾਂਗੇ, ਫਿਰ ਤੁਹਾਨੂੰ ਪੂਰੀ ਉਹਦੇ ਬਾਰੇ ਜਾਣਕਾਰੀ ਦੇਵਾਂਗੇ। ਇਸੇ ਕਰਕੇ ਵੀਡੀਓ ਅੱਜ ਸ਼ਾਰਟ 'ਚ ਰੱਖੀ ਆ। Gurlabh Singh Bathinda ਵੇਖਣ ਵਾਲਿਆਂ ਨੂੰ ਬਹੁਤ ਬਹੁਤ ਧੰਨਵਾਦ।